ਮੌਸਮ ਵਿਭਾਗ ਨੇ ਅੱਜ ਅਤੇ ਕੱਲ੍ਹ ਯਾਨੀ ਕਿ ਦੋ ਸਤੰਬਰ ਤੇ ਤਿੰਨ ਸਤੰਬਰ ਨੂੰ ਫੇਰ ਸੂਬੇ ਵਿੱਚ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਜਾਰੀ ਕੀਤੀ ਹੈ। ਕੱਲ੍ਹ ਵੀ ਭਵਿੱਖਬਾਣੀ ਦੇ ਮੁਤਾਬਿਕ ਪੰਜਾਬ ਦੇ ਤਕਰੀਬਨ ਹਰ ਸ਼ਹਿਰ ਪਿੰਡ ਦੇ ਵਿੱਚ ਮੀਂਹ ਪੈਂਦਾ ਰਿਹਾ ਤੇ ਮੀਂਹ ਕਰਕੇ ਵੀ ਪੂਰੇ ਸੂਬੇ ਦੇ ਹਾਲਾਤ ਬਦਤਰ ਹੋ ਗਏ ਨੇ, ਦਰਜਨਾਂ ਸ਼ਹਿਰ ਜਲ ਥਲ ਹੋ ਗਏ ਨੇ। ਅਜਿਹੇ ਵਿੱਚ ਹੜ੍ਹਾਂ ਨਾਲ ਘਿਰੇ ਪੰਜਾਬ ਵਾਸੀਆਂ ਦਾ ਫਿਕਰ ਹੋਰ ਵੀ ਵੱਧ ਗਿਆ ਹੈ। ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ 'ਚ ਮੀਂਹ ਪੈਣ ਕਰਕੇ ਰਾਵੀ, ਬਿਆਸ ਤੇ ਸਤਲੁਜ ਦਰਿਆਵਾਂ ਦੇ ਨਾਲ ਨਾਲ ਘੱਗਰ ਵਿੱਚ ਵੀ ਪਾਣੀ ਦਾ ਪੱਧਰ ਵੱਧ ਗਿਆ ਹੈ। ਪੰਜਾਬ ਦੇ ਵਿੱਚ ਮੁੜ ਤੋਂ ਤੀਹ ਅਗਸਤ ਨੂੰ ਮੀਂਹ ਸ਼ੁਰੂ ਹੋ ਗਿਆ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਹੀ ਪੈ ਰਿਹਾ ਹੈ। ਅੱਜ ਸਵੇਰ ਤੋਂ ਵੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ। ਰੁਕ-ਰੁਕ ਕੇ ਕਿਤੇ ਤੇਜ਼, ਕਿਤੇ ਦਰਮਿਆਨਾ ਹਲਕਾ ਪੈ ਜ਼ਰੂਰ ਰਿਹਾ ਤੇ ਲੋਕ ਸਹਿਮ ਦੇ ਮਾਹੌਲ ਵਿੱਚ ਹਨ। ਹਰ ਕਿਸੇ ਨੂੰ ਫਿਕਰ ਖਾ ਰਿਹਾ ਹੈ ਕਿ ਇਸ ਮੀਂਹ ਦੇ ਕਾਰਨ ਦਰਿਆਵਾਂ ਦੇ ਪਾਣੀ ਦੇ ਪੱਧਰ ਹੋਰ ਵੱਧ ਰਹੇ ਨੇ ਤੇ ਪੂਰਾ ਪੰਜਾਬ ਵੀ ਹੜ੍ਹਾਂ ਦੀ ਮਾਰ ਹੇਠ ਆ ਸਕਦਾ ਹੈ। ਮਾਨਸਾ ਜ਼ਿਲ੍ਹੇ ਸਮੇਤ ਪੰਜਾਬ ਦੇ ਤਕਰੀਬਨ ਹਰ ਸ਼ਹਿਰ ਦੇ ਵਿੱਚ ਜਦੋਂ ਮੀਂਹ ਜ਼ਿਆਦਾ ਪੈਂਦਾ ਹੈ ਤਾਂ ਪਾਣੀ ਗੋਡੇ-ਗੋਡੇ ਖੜ ਜਾਂਦਾ ਹੈ। ਸ਼ਹਿਰਾਂ ਦੇ ਮੁੱਖ ਬਾਜ਼ਾਰ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ, ਲੋਕਾਂ ਨੂੰ ਵਾਹਨ ਚਲਾਉਣ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ। ਕੱਲ੍ਹ ਚੰਡੀਗੜ੍ਹ ਦੇ ਵਿੱਚ ਨੜਿਨਵੇਂ ਦਸ਼ਮਲਵ ਨੌਂ ਐਮ ਐਮ, ਅੰਮ੍ਰਿਤਸਰ ਦੇ ਵਿੱਚ ਚੌਵੀ ਦਸ਼ਮਲਵ ਇੱਕ, ਲੁਧਿਆਣੇ ਦੋ ਸੌ ਸੋਲਾਂ ਐਮ ਐਮ, ਪਟਿਆਲਾ ਇੱਕ ਸੌ ਚਾਰ ਦਸ਼ਮਲਵ ਨੌਂ, ਪਠਾਨਕੋਟ 'ਚ ਤਿੰਨ ਦਸ਼ਮਲਵ ਛੇ, ਫਰੀਦਕੋਟ ਦੇ ਵਿੱਚ ਦਸ ਦਸ਼ਮਲਵ ਦੋ ਤੇ ਬਠਿੰਡੇ ਸਾਢੇ ਤੇਰਾਂ ਐਮ ਐਮ ਮੀਂਹ ਪਿਆ ਹੈ। ਮਾਨਸਾ ਦੇ ਵਿੱਚ ਬਿਆਲੀ ਐਮ ਐਮ, ਮੋਹਾਲੀ ਦੇ ਵਿੱਚ ਚੁਰਾਸੀ ਐਮ ਐਮ, ਰੂਪਨਗਰ ਵਿੱਚ ਇਕਾਨਵੇਂ ਤੇ ਬਲਾਚੌਰ ਦੇ ਵਿੱਚ ਇੱਕ ਸੌ ਤੇਈ ਦਸ਼ਮਲਵ ਪੰਜ ਐਮ ਐਮ ਮੀਂਹ ਪਿਆ ਹੈ। ਮੌਸਮ ਵਿਭਾਗ ਨੇ ਅੱਧੀ ਰਾਤ ਨੂੰ ਫਿਰ ਚੇਤਾਵਨੀ ਜਾਰੀ ਕੀਤੀ ਕਿ ਸੰਗਰੂਰ, ਬਰਨਾਲਾ, ਪਟਿਆਲਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਲੁਧਿਆਣਾ, ਚੰਡੀਗੜ੍ਹ, ਰੂਪਨਗਰ, ਮੋਗਾ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ ਤੇ ਹੁਸ਼ਿਆਰਪੁਰ ਦੇ ਵਿੱਚ ਤੇਜ਼ ਮੀਂਹ ਪਵੇਗਾ ਤੇ ਭਵਿੱਖਬਾਣੀ ਸਹੀ ਸਾਬਿਤ ਹੋਈ ਹੈ। ਸਵੇਰ ਤੱਕ ਮੀਂਹ ਹੀ ਪੈ ਰਿਹਾ ਹੈ, ਯਾਨੀ ਕਿ ਪੂਰੇ ਪੰਜਾਬ ਦੇ ਵਿੱਚ ਅੱਜ ਮੀਂਹ ਦੀ ਪੀਲੀ ਅਤੇ ਸੰਤਰੀ ਚੇਤਾਵਨੀ ਵੱਖ-ਵੱਖ ਥਾਵਾਂ ਲਈ ਜਾਰੀ ਕੀਤੀ ਗਈ ਹੈ। ਗੁਆਂਢੀ ਸੂਬੇ ਹਰਿਆਣਾ ਦੀ ਗੱਲ ਕਰ ਲਈਏ ਤਾਂ ਅੱਜ ਦੋ ਸਤੰਬਰ ਸਵੇਰੇ ਸਾਢੇ ਅੱਠ ਵਜੇ ਤੱਕ ਭਾਰੀ ਮੀਂਹ ਦਾ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ। ਭਵਾਨੀ, ਹਿਸਾਰ, ਸਿਰਸਾ, ਯਮੁਨਾਨਗਰ, ਕੁਰੂਕਸ਼ੇਤਰ ਅਤੇ ਪੰਚਕੂਲਾ ਦੇ ਕੁਝ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ। ਗੁਰੂਗ੍ਰਾਮ ਦੇ ਵਿੱਚ ਦਫ਼ਤਰਾਂ ਦੇ ਵਿੱਚ ਵਰਕ ਫਰੋਮ ਹੋਮ ਦੇ ਹੁਕਮ ਜਾਰੀ ਕੀਤੇ ਗਏ ਨੇ ਤੇ ਸਕੂਲਾਂ ਨੂੰ ਵੀ ਆਨਲਾਈਨ ਕਲਾਸਾਂ ਲਾਉਣ ਲਈ ਕਿਹਾ ਗਿਆ ਹੈ। ਪੰਜ ਸਤੰਬਰ ਤੱਕ ਫੀਲਡ ਅਫਸਰਾਂ ਦੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਤੇ ਅੱਜ ਵੱਖ-ਵੱਖ ਥਾਵਾਂ ਤੇ ਮੀਂਹ ਪੈਣ ਤੋਂ ਬਾਅਦ ਕੱਲ੍ਹ ਤਿੰਨ ਸਤੰਬਰ ਨੂੰ ਯਮੁਨਾਨਗਰ ਤੇ ਅੰਬਾਲਾ ਜ਼ਿਲ੍ਹੇ ਦੇ ਲਈ ਯੈਲੋ ਅਲਰਟ ਮੀਂਹ ਦਾ ਜਾਰੀ ਕੀਤਾ ਗਿਆ ਹੈ। ਗਰਜ ਚਮਕ ਦੇ ਨਾਲ ਇੱਥੇ ਭਾਰੀ ਮੀਂਹ ਦੀ ਚੇਤਾਵਨੀ ਹੈ। ਕੁਰੂਕਸ਼ੇਤਰ, ਕੈਥਲ, ਕਰਨਾਲ, ਜੀਂਦ, ਪਾਣੀਪਤ, ਹਿਸਾਰ ਦੇ ਵਿੱਚ ਕਿਤੇ-ਕਿਤੇ, ਜਦਕਿ ਪੰਚਕੂਲਾ, ਸੋਨੀਪਤ, ਰੋਹਤਕ, ਭਵਾਨੀ, ਝੱਜਰ, ਚਰਖੀ ਦਾਦਰੀ, ਮਹਿੰਦਰਗੜ੍ਹ, ਰੇਵਾੜੀ, ਮੇਵਾਤ, ਪਲਵਲ, ਗੁਰੂਗ੍ਰਾਮ ਤੇ ਫਰੀਦਾਬਾਦ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਹੈ। ਚਾਰ ਸਤੰਬਰ ਨੂੰ ਫੇਰ ਕਈ ਇਲਾਕਿਆਂ 'ਚ ਮੀਂਹ ਦੀ ਭਵਿੱਖਬਾਣੀ ਹੈ ਤੇ ਪੰਜ ਨੂੰ ਮੀਂਹ ਤੋਂ ਰਾਹਤ ਮਿਲਣ ਦੇ ਆਸਾਰ ਹਨ। ਹਰਿਆਣਾ ਵਿੱਚ ਅਲਰਟ ਦੇ ਨਾਲ-ਨਾਲ ਦਿੱਲੀ ਵਿੱਚ ਵੀ ਹੜ੍ਹ ਦਾ ਖਤਰਾ ਹੈ। ਕੱਲ੍ਹ ਵੀ ਦਿੱਲੀ ਵਿੱਚ ਭਾਰੀ ਮੀਂਹ ਪਿਆ, ਜਿਸ ਤੋਂ ਬਾਅਦ ਯਮੁਨਾ ਨੇ ਇੱਥੇ ਭਿਆਨਕ ਰੂਪ ਧਾਰਨ ਕਰ ਲਿਆ ਹੈ। ਹਥਨੀਕੁੰਡ ਬੈਰਾਜ ਦੇ ਪਾਣੀ ਦਾ ਪੱਧਰ ਤਿੰਨ ਲੱਖ ਉਨੱਤੀ ਹਜ਼ਾਰ ਤੇਰਾਂ ਸੌ ਤੇਰਾਂ ਕਿਊਸਿਕ ਦਰਜ ਕੀਤਾ ਗਿਆ ਤੇ ਲਗਾਤਾਰ ਇਹ ਪੱਧਰ ਵੱਧ ਰਿਹਾ ਹੈ। ਹਥਨੀਕੁੰਡ ਬੈਰਾਜ ਤੋਂ ਆਉਣ ਵਾਲਾ ਸਾਰਾ ਪਾਣੀ ਯਮੁਨਾ 'ਚ ਛੱਡਿਆ ਜਾ ਰਿਹਾ ਹੈ। ਇਸ ਕਰਕੇ ਯਮੁਨਾ ਨਾਲ ਲੱਗਦੇ ਹਰਿਆਣੇ ਦੇ ਵੱਖ-ਵੱਖ ਜ਼ਿਲ੍ਹੇ ਪ੍ਰਭਾਵਿਤ ਹੋਣਗੇ। ਹੜ੍ਹ ਵਰਗੀ ਸਥਿਤੀ ਇੱਥੇ ਪੈਦਾ ਹੋ ਸਕਦੀ ਹੈ ਇਹ ਕਿਉਂਕਿ ਇਹ ਪਾਣੀ ਅਗਲੇ ਅੜਤਾਲੀ ਤੋਂ ਬਹੱਤਰ ਘੰਟਿਆਂ ਵਿੱਚ ਦਿੱਲੀ ਪਹੁੰਚ ਜਾਊਗਾ। ਉਸ ਤੋਂ ਬਾਅਦ ਇਹ ਸਿੱਧਾ ਹਰਿਆਣੇ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਹਰਿਆਣਾ ਦੇ ਸਿੰਚਾਈ ਵਿਭਾਗ ਨੇ ਪ੍ਰਬੰਧਾਂ ਦੇ ਲਈ ਸਰਕਾਰ ਨੂੰ ਸੂਚਿਤ ਕਰ ਦਿੱਤਾ ਹੈ। ਨਾਲ ਹੀ ਨਾਲ ਪ੍ਰਸ਼ਾਸਨ ਨੇ ਹੜ੍ਹ ਰਾਹਤ ਤੇ ਬਚਾਅ ਦੇ ਲਈ ਇੱਕ ਹੈਲਪਲਾਈਨ ਨੰਬਰ ਜ਼ੀਰੋ ਸਤਾਰਾਂ ਬੱਤੀ ਦੋ ਸੌ ਸੈਂਤੀ ਅੱਠ ਸੌ ਗਿਆਰਾਂ ਵੀ ਜਾਰੀ ਕਰ ਦਿੱਤਾ ਹੈ। ਇਸ ਦਰਮਿਆਨ ਦਿੱਲੀ ਦੇ ਕੌਮੀ ਚਿੜੀਆਘਰ ਜ਼ੂਲੋਜੀਕਲ ਪਾਰਕ ਦੇ ਵਿੱਚ ਬਰਡ ਫਲੂ ਦੀ ਲਾਗ ਕਰਕੇ ਬਾਰਾਂ ਪੰਛੀਆਂ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਚਿੜੀਆਘਰ ਨੂੰ ਲੋਕਾਂ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਚੰਡੀਗੜ੍ਹ ਮੌਸਮ ਵਿਭਾਗ ਨੇ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਲੋਕ ਵਧਿਆ ਹੋਇਆ, ਇਸ ਕਰਕੇ ਲੋਕ ਬਿਲਕੁਲ ਵੀ ਇਹਨਾਂ ਥਾਵਾਂ ਦੇ ਆਸ-ਪਾਸ ਨਾ ਜਾਣ। ਜਿੱਥੇ ਕਿਤੇ ਤੁਹਾਨੂੰ ਲੱਗਦਾ ਹੈ ਕਿ ਕਮਜ਼ੋਰ ਢਾਂਚਾ ਹੈ, ਇਮਾਰਤ ਹੈ, ਤਾਂ ਉਸ ਦੇ ਨੇੜੇ ਨਾ ਜਾਓ ਤੇ ਅਜਿਹੇ ਮੀਂਹ ਦੇ ਮੌਸਮ ਦੇ ਵਿੱਚ ਡਰਾਈਵਿੰਗ ਵੀ ਬੜੇ ਧਿਆਨ ਦੇ ਨਾਲ ਕੀਤੀ ਜਾਵੇ। ਜਿੱਥੇ-ਜਿੱਥੇ ਵੀ ਪਾਣੀ ਵਾਲੀਆਂ ਜਿਹੜੀਆਂ ਥਾਵਾਂ ਹਨ, ਚਾਹੇ ਉਹ ਛੱਪੜ, ਤਲਾਬ, ਨਦੀਆਂ ਹਨ, ਉੱਥੇ ਬਿਲਕੁਲ ਵੀ ਨਹੀਂ ਜਾਣਾ। ਖਸਤਾਹਾਲ ਇਮਾਰਤਾਂ ਦੀ ਛੱਤ ਦਾ ਕਦੇ ਵੀ ਸਹਾਰਾ ਨਾ ਲਓ। ਮੀਂਹ ਦੇ ਮੌਸਮ ਵਿੱਚ ਰੁੱਖਾਂ ਥੱਲੇ ਖੜਨ ਦੀ ਗਲਤੀ ਕਰਨ ਤੋਂ ਵੀ ਸਾਵਧਾਨ ਰਹਿਣ ਲਈ ਕਿਹਾ ਗਿਆ ਹੈ।